ਖਿਡਾਰੀ Khushi Singh ਅੱਧੀ ਦਰਜਨ ਦੇਸ਼ਾਂ ਦੇ ਵਿੱਚ ਕਬੱਡੀ ਟੂਰਨਾਮੈਂਟ ਖੇਡਣ ਤੋਂ ਬਾਅਦ ਆਪਣੇ ਪਿੰਡ ਪਹੁੰਚੇ, ਜਿੱਥੇ ਕਿ ਪਿੰਡ ਦੇ ਵਿੱਚ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਤੇ Khushi Singh ਟਰੈਕਟਰ ਤੇ ਬੈਠ ਕੇ ਪਿੰਡ ਪਹੁੰਚੇ। ਮਾਨਸਾ ਜ਼ਿਲ੍ਹੇ ਦੇ ਇਸ ਪਿੰਡ ਦੇ ਵਿੱਚ ਢੋਲ ਵਜਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਕਬੱਡੀ ਖਿਡਾਰੀ ਆਪਣੇ ਪਿੰਡ ਅਤੇ ਜ਼ਿਲ੍ਹੇ ਦਾ ਨਾਮ ਰੌਸ਼ਨ ਕਰ ਰਿਹਾ ਹੈ। ਸੋ ਨੌਜਵਾਨ ਖਿਡਾਰੀ ਖੁਸ਼ੀ ਦਾ ਕਹਿਣਾ ਹੈ ਕਿ ਹੁਣ ਉਸ ਦਾ ਟੀਚਾ ਆਸਟ੍ਰੇਲੀਆ ਦੇ ਲਈ ਖੇਡਣਾ ਹੈ। ਉਸਨੇ ਕਾਫੀ ਪਸੀਨਾ ਵਹਾਇਆ, ਜਿਸ ਦੀ ਬਦੌਲਤ ਅੱਜ ਉਸੇ ਮਿਹਨਤ ਦਾ ਨਤੀਜਾ ਹੈ ਕਿ ਕਈ ਦੇਸ਼ਾਂ ਦੇ ਟੂਰਨਾਮੈਂਟ ਜਿੱਤ ਕੇ ਉਹ ਆਪਣੇ ਪਿੰਡ ਪਹੁੰਚੇ।
ਮੈਂ ਜੀ ਇਟਲੀ ਨਾਲ ਜੀ, ਸਪੇਨ ਨਾਲ ਤੇ ਸਾਰੀਆਂ ਕੰਟਰੀਆਂ ਦੀ, ਨਾਰਵੇ, ਹਾਲੈਂਡ ਜੀ, ਟੀਮਾਂ ਨਾਲ ਸਾਰੀਆਂ ਨਾਲ ਹੀ ਮੈਚ ਹੋਏ।
ਕਿੰਨੇ ਲੱਖ
ਲਗਭਗ ਜੀ 60 ਵਾਂਗੂ ਹੈਗੇ ਸੀ।
ਤੁਹਾਡਾ?
ਗੁਰੂ ਸੁੱਖ ਰੱਖੇ ਜੀ, ਅੱਗੇ ਦੇਖਦੇ ਹਾਂ ਜੀ। ਹੋ ਸਕੇ ਆਸਟ੍ਰੇਲੀਆ ਆਸਟ੍ਰੂਲੀਆ ਖੇਡੀਏ ਜੀ ਗਾਂਹ। ਵੈਸੇ ਚੰਗੀ ਮਿਹਨਤ ਕਰੋ ਜੀ ਤੇ ਚੰਗੀ ਖੁਰਾਕ ਖਾਓ ਜੀ। ਹਾਂਜੀ, ਨਸ਼ੇ ਪੱਤੇ ਛੱਡੋ ਜੀ।
ਦੀ ਗੱਲ ਹੈ, ਸਾਡੇ ਇਸ ਪਲੇਅਰ ਦਾ ਨਾਮ ਹੀ ਖੁਸ਼ੀ ਹੈ। ਖੁਸ਼ੀ ਕਰਕੇ ਸਾਰੀ ਦੁਨੀਆ ਜਾਣਦੀ ਹੈ ਅੱਜ। ਤੇ 7 ਸਾਲ ਪਹਿਲਾਂ ਮੈਂ ਜਦੋਂ ਇੱਥੇ ਆਇਆ ਸੀ, ਜੁਆਇਨ ਕਰਿਆ ਸੀ, ਉਦੋਂ ਬੱਚਾ ਸੀ ਇਹ, ਗਰਾਊਂਡ ਆਉਂਦਾ ਹੁੰਦਾ, ਬੜੀ ਮਿਹਨਤ ਕਰਦਾ ਸੀ। ਪਰ ਪਿਛਲੇ 2-3 ਸਾਲਾਂ ਤੋਂ ਸਾਨੂੰ ਇਹ ਸੀਗਾ ਵੀ ਬੱਛੋਆਣੇ ਦੇ 5-4 ਪਲੇਅਰ ਜਿਹੜੇ ਫੋਰਨ ਦੀ ਧਰਤੀ ਤੇ ਖੇਡਣ। ਸਾਡਾ ਉਹ ਸੁਪਨਾ ਪੂਰਾ ਹੋਇਆ, ਖੁਸ਼ੀ ਨੇ ਪੂਰਾ ਕਰਤਾ। ਹੋਰ ਜਿਹੜੇ ਸਾਡੇ 5-4 ਪਲੇਅਰ ਹੈ, ਉਹ ਵੀ ਆਉਣ ਵਾਲੇ ਸਮੇਂ 'ਚ ਇੰਗਲੈਂਡ, ਕੈਨੇਡਾ, ਯੂਰਪ ਕੰਟਰੀਆਂ ਦੇ ਵਿੱਚ ਕਬੱਡੀ ਖੇਡਣਗੇ ਔਰ ਖੁਸ਼ੀ ਨੇ ਨੀਂਹ ਪੱਥਰ ਲਾਤਾ, ਬੱਛੋਆਣੇ ਦਾ ਨਾਂ ਜਿਹੜਾ ਦੁਨੀਆ ਤੇ ਚਮਕਾਤਾ। ਸਾਨੂੰ ਬੜਾ ਹੌਸਲਾ ਹੈ, ਸਾਡੀ ਇਹ ਖੁਰਾਕ ਹੈ, ਸਾਡੇ ਕੋਲੇ ਸਾਡਾ ਬੱਚਾ ਹੈ, ਸਾਡਾ ਚੇਲਾ ਹੈ, ਸਾਨੂੰ ਬੜੀ ਖੁਸ਼ੀ ਹੈ। ਸਾਰਾ ਨਗਰ ਖੜਾ ਹੈ ਇਸ ਟਾਈਮ। ਧੰਨ ਧੰਨ ਬਾਬਾ ਥੰਮਣ ਸਿੰਘ ਜੀ ਦੀ ਕਿਰਪਾ ਹੈ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਔਰ ਉਹਨਾਂ ਦੇ ਸ਼ਾਗਿਰਦ ਧੰਨ ਧੰਨ ਬਾਬਾ ਥੰਮਣ ਸਿੰਘ ਜੀ, ਧੰਨ ਧੰਨ ਬਾਬਾ ਥੰਮਣ ਸਿੰਘ ਜੀ ਨਾਂ ਤੇ ਅਸੀਂ ਬੜਾ ਵੱਡਾ ਕੱਪ ਕਰਾਉਂਦੇ ਹਾਂ ਔਰ ਖੁਸ਼ੀ ਅਗਵਾਈ ਕਰਦਾ ਉਹਦੀ ਤੇ ਸਾਨੂੰ ਬੜਾ ਮਾਣ ਹੈ। ਸਾਡੇ ਕੋਲੇ ਪਹੁੰਚਿਆ ਸਾਡਾ ਬੱਚਾ, ਬਹੁਤ ਬਹੁਤ ਵਧਾਈ।